ਰਸਿੰਦਰ ਚੂੜਾਮਣੀ ਰਸ ਦੀ 6 ਮਹੀਨੇ ਮਿਹਨਤ ਕਰਨ ਤੋਂ ਬਾਅਦ ਅਸੀਂ ਬਹੁਤ ਵਧੀਆ ਰਿਜ਼ਲਟ ਲਿੱਤੇ। ਹੁਣ ਅਸੀਂ ਅਗਲਾ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ, ਰੰਗੀਲਾ ਗੋਲਡ ਕੈਪਸੂਲ, ਜਿਸ ਵਿੱਚ ਆਪਾਂ ਨੇ ਚੰਦਰੋਧਿਆ ਰਸ, ਸਵਰਨ ਭਸਮ, ਹੀਰਾ ਭਸਮ, ਨਾਗ ਭਸਮ, ਅਬਰਕ ਭਸਮ, ਹਜ਼ਾਰ ਪੁੱਟੀ, ਅਤੁਲ ਸ਼ਕਤੀ ਦਾਤਾ, ਬੰਗ ਭਸਮ, ਸਵਰਨ ਮਾਕਸ਼ੀ ਭਸਮ, ਮੋਤੀ ਪਿਸ਼ਟੀ, ਪਰਵਾਰ ਪਿਸ਼ਟੀ, ਕੇਸਰ, ਅੰਬਰ, ਅਕੀਕ ਪਿਸ਼ਟੀ, ਸਿਲਾਜੀਤ, ਰੂਮੀ ਮਸਤਕੀ, ਕੀੜਾ ਜੜੀ, ਸਾਲਮ ਮਿਸਰੀ, ਸਾਲਮ ਪੰਜਾ, ਇਰਾਨੀ ਅਕਰਕਰਾ, ਉਟੰਗਨ ਦੇ ਬੀਜ, ਵਧਾਰੀ ਕੰਦ, ਸਫੇਦ ਚੰਦਨ, ਛੋਟੀ ਇਲਾਇਚੀ ਦੇ ਬੀਜ, ਭਖੜਾ, ਬੋਹੜ ਦਾ ਦੁੱਧ। ਇਹ ਸਾਰਾ ਪਹਿਲਾਂ ਪਾਊਡਰ ਬਣਾ ਕੇ ਦੁੱਧ ਵਿੱਚ ਆਪਾਂ ਨੇ ਇਹਦੀ ਰਗੜਾਈ ਕਰਨੀ ਹੈ ਬੋਹੜ ਦੇ ਵਿੱਚ। ਫਿਰ ਇਹਨੂੰ ਭਾਵਨਾ ਆਪਾਂ ਨੇ ਦੇਣੀ ਹੈ ਪਾਨ ਦੇ ਪੱਤਿਆਂ ਦੀ, ਸਫੇਦ ਮੁਸਲੀ, ਸਤਾਵਰ, ਖਸ, ਕੌਂਚ, ਗਲੋ, ਤੁਲਸੀ ਦੇ ਪੱਤੇ ਦੀਆਂ ਪੰਜ ਪੰਜ ਭਾਵਨਾ ਦੇ ਕੇ ਟੋਟਲ 35 ਭਾਵਨਾ ਹੋ ਗਈਆਂ। ਫਿਰ ਇਹਨੂੰ ਚੰਗੀ ਤਰ੍ਹਾਂ ਮਤਲਬ ਭਾਵਨਾ ਦੇਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਨੇ ਸਿੰਬਲ ਦੇ ਕਵਾਥ ਦੀ ਰਗੜਾਈ ਕਰਕੇ ਫਿਰ ਇਹ ਕੈਪਸੂਲ ਤਿਆਰ ਹੋਊਗਾ, ਜੋ ਕਿ ਸ਼ੀਘਰ ਪਤਨ, ਟਾਈਮਿੰਗ, ਵੀਰਜ ਪਤਲਾ, ਨਮਰਦੀ ਵਾਲੇ ਮਰੀਜ਼ਾਂ ਲਈ ਬਾਕਮਾਲ ਚੀਜ਼ ਬਣਦੀ ਹੈ। ਬੰਦੇ ਦਾ ਜਿਹੜਾ ਚਿਹਰਾ ਹੁੰਦਾ, ਇਹਦੇ ਖਾਣ ਨਾਲ ਸੁਰਖ ਲਾਲ ਹੋ ਜਾਂਦਾ ਹੈ, ਪਾਵਰ ਤੇ ਤਾਕਤ, ਜੋਸ਼ ਬਹੁਤ ਵਧੀਆ ਆਉਂਦਾ ਹੈ। ਕਮਜ਼ੋਰ ਤੋਂ ਕਮਜ਼ੋਰ ਮਰੀਜ਼ ਵੀ ਦਵਾਈ ਦਾ ਜੱਸ ਗਾਉਂਦਾ ਹੈ। ਜਿਹੜੇ ਆਯੁਰਵੈਦਿਕ ਦੇ ਜਾਣਕਾਰ ਨੇ, ਉਹਨਾਂ ਨੂੰ ਪਤਾ ਵੀ ਇਹ ਯੋਗ ਕੀ ਕੀ ਕਰ ਸਕਦਾ ਹੈ। ਮਹਿੰਗਾ ਜ਼ਰੂਰ ਹੈ, ਪਰ ਖਾਧਾ ਹੋਇਆ ਦੱਸੂਗਾ ਸਰੀਰ ਨੂੰ। ਤੇ ਸਿਰਫ ਆਰਡਰ ਤੇ ਹੀ ਤਿਆਰ ਹੁੰਦਾ ਹੈ। ਐਡਵਾਂਸ ਪੇਮੈਂਟ ਆਉਣ ਤੋਂ ਬਾਅਦ ਇਹਦੀ ਤਿਆਰੀ ਹੁੰਦੀ ਹੈ, ਕਿਉਂਕਿ ਬਹੁਤ ਮਹਿੰਗਾ ਹੈ ਤੇ ਮਿਹਨਤ ਵਾਲਾ ਯੋਗ ਹੈ। ਜਿਸ ਤਰੀਕੇ ਨਾਲ ਅੱਜ ਕੱਲ੍ਹ ਆਪਣਾ ਖਾਣ ਪੀਣ ਦਾ ਸਿਸਟਮ, ਉਸ ਵਜ੍ਹਾ ਨਾਲ ਆਪਾਂ ਅੰਦਰੋਂ ਖੋਖਲੇ ਹੋ ਗਏ ਨੇ, ਉੱਥੇ ਇਹੋ ਜਿਹੇ ਹੀ ਯੋਗ ਕੰਮ ਕਰਦੇ ਨੇ। ਜੇ ਕਿਸੇ ਨੂੰ ਲੋੜ ਆ ਤਾਂ ਸੰਪਰਕ ਕਰੋ। ਧੰਨਵਾਦ ਜੀ।